ਕਰੋ, ਬਚਨ ਕਮਾਉਂਦੇ ਰਿਹਾ ਕਰੋ ਆਪਣੇ ਗੁਰੂਆਂ ਦੇ, ਬਚਨ ਕਮਾਉਂਦੇ ਰਿਹਾ ਕਰੋ ਉਹ ਪੂਰਨ ਸੰਤਾਂ ਦੇ, ਪੂਰਨ ਗੁਰੂਆਂ ਦੇ।
ਬਚਨ ਕਮਾਉਂਦੇ ਰਿਹਾ ਕਰੋ ਪੂਰਨ ਸੰਤਾਂ ਦੇ, ਬਚਨ ਕਮਾਉਂਦੇ ਰਿਹਾ ਕਰੋ ਪੂਰਨ ਸੰਤਾਂ ਦੇ।
ਗੁਰੂਆਂ ਤੋਂ ਦਿਲ ਨਾ ਦੂਰ ਲਜਾਣਾ, ਉਹ ਗੁਰੂਆਂ ਤੋਂ ਦਿਲ ਨੂੰ ਦੂਰ ਨਾ ਲਜਾਣਾ, ਨਾਮ ਜਪਦਾ ਹਰਦਮ ਰਹਿਣਾ। ਉਹ ਨੇੜੇ ਨਾ ਆਉਂਦੇ ਨੇ ਕਾਲ ਬਲੀ ਦੇ ਚੇਲੇ ਜਿਹੜੇ, ਗੱਲ ਗੁਰੂਆਂ ਦੀ ਮੰਨਦੇ ਨੇ, ਗੱਲ ਗੁਰੂਆਂ ਦੀ ਮੰਨਦੇ ਨੇ।
ਗੁਰੂਆਂ ਦੀ ਮੰਨਦੇ ਨੇ, ਗੱਲ ਗੁਰੂਆਂ ਦੀ ਮੰਨਦੇ ਨੇ।
ਨੇੜੇ ਨਾ ਆਉਂਦੇ ਕਾਲ ਬਲੀ ਦੇ ਚੇਲੇ, ਗੱਲ ਗੁਰੂਆਂ ਦੀ ਮੰਨਦੇ ਨੇ, ਗੱਲ ਗੁਰੂਆਂ ਦੀ ਮੰਨਦੇ ਨੇ।
ਨੇੜੇ ਨਾ ਆਉਂਦੇ ਕਾਲ ਬਲੀ ਦੇ ਚੇਲੇ, ਗੱਲ ਗੁਰੂਆਂ ਦੀ ਮੰਨਦੇ ਨੇ, ਗੱਲ ਗੁਰੂਆਂ ਦੀ ਮੰਨਦੇ ਨੇ।
ਉਹ ਬਾਜ ਪਛਾਣੀ ਮੀਰਾ ਪਿਆਰੀ ਆਪਣੇ ਪੂਰਨ ਗੁਰੂਆਂ ਦੀ, ਉਹ ਬਾਜ ਪਛਾਣੀ ਮੀਰਾ ਪਿਆਰੀ ਆਪਣੇ ਪੂਰਨ ਗੁਰੂਆਂ ਦੀ।
ਉਹ ਬਾਝ ਪਛਾਣੀ ਮੀਰਾ ਪਿਆਰੀ ਆਪਣੇ ਪੂਰਨ ਗੁਰੂਆਂ ਦੀ, ਬਾਝ ਪਛਾਣੀ ਮੀਰਾ ਪਿਆਰੀ ਪੂਰਨ ਗੁਰੂਆਂ ਦੀ।
ਉਹ ਛੱਡ ਕੇ ਨਾ ਜਾਵਾਂ ਗੁਰੂ ਆਪਣੇ, ਉਹ ਮੁਖ ਵਿੱਚ ਬੋਲ ਰੇ। ਉਹ ਛੱਡ ਕੇ ਨਾ ਜਾਵਾਂ ਗੁਰੂ ਆਪਣੇ, ਦੇਹ ਵਿੱਚ ਬੋਲ ਰੇ, ਮੁਖ ਵਿੱਚੋਂ ਬੋਲ ਰੇ।
ਛੱਡ ਕੇ ਨਾ ਜਾਵਾਂ ਗੁਰੂ ਆਪਣੇ, ਦੇਹੀ ਚ ਬੋਲ ਰਹੇ। ਛੱਡ ਕੇ ਨਾ ਜਾਵਾਂ ਗੁਰੂ ਆਪਣੇ, ਦੇਹੀ ਚ ਬੋਲ ਰਹੇ।
ਬਾਜ ਪਛਾਣੇ ਗਨ ਕਾ ਪਾਪਣ, ਝਾੜ ਬਵਾਨਾ ਤੋਰੀ। ਉਹ ਬਾਜ ਪਛਾਣੇ ਗਨ ਕਾ ਪਾਪਣ, ਉਹ ਝਾੜ ਬਵਾਨਾ ਤੋਰੀ।
ਉਹ ਬਾਝ ਪਛਾਣ ਗਨ ਕਾ ਪਾਪਣ, ਝਾੜ ਪਵਾਨਾ ਤੋਰੀ। ਬਾਝ ਪਛਾਣ ਗਨ ਕਾ ਪਾਪਣ, ਝਾੜ ਪਵਾਨਾ ਤੋਰੀ।
ਸਾਧ ਸੰਗਤ ਜੀਓ, ਡੇਰਿਆਂ ਦਾ ਮਾਣ ਨਾ ਕਰੋ, ਬਿਲਡਿੰਗਾਂ ਦਾ ਮਾਣ ਨਾ ਕਰੋ। ਇਹ ਸਰਬਵਿਆਪੀ ਜੋਤ ਗਰੀਬ ਅਮੀਰ ਝੌਂਪੜੀਆਂ ਹਰ ਵਿਅਕਤੀ ਦੇ ਅੰਦਰ ਹੈ। ਇਹਨੂੰ ਪ੍ਰਗਟ ਕਰਨ ਵਾਸਤੇ ਸੰਗਤ ਟਾਈਮ ਕੱਢਣਾ ਪਏਗਾ, ਉਹਦਾ ਜਾਪ ਕਰੇਗਾ, ਕਰਦਾ ਰਹਿਣਾ ਹਰਦਮ। ਕਾਲ ਦੇ ਬੰਦੇ ਕਹਿੰਦੇ ਆਓ ਸੰਤ ਕੋਲ ਜਾ, ਉਹਦੇ ਇਕੱਠ ਬੜਾ, ਆਓ ਸੰਤ ਕੋਲ ਜਾ, ਉਹਨੇ ਬਹੁਤ ਬਿਲਡਿੰਗਾਂ ਬਣਾਈਆਂ ਹੋਈਆਂ। ਬਿਲਡਿੰਗ ਦਾ ਕਿਆ ਸਵਾਲ ਹੈ? ਛਪਰੀ ਚ ਰਹੇ ਨਾਮ ਦੇ, ਛਪਰੀ ਚ ਰਹੇ ਮਾਰਕੰਡਾ, ਛਪਰੀ ਚ ਰਹੇ ਫਰੀਦ ਸਾਹਿਬ, ਛਪਰੀ ਚ ਰਹੇ ਕਬੀਰ ਸਾਹਿਬ, ਛਪਰੀ ਚ ਰਹੇ ਰਵਿਦਾਸ ਸਾਹਿਬ। ਤੁਰ ਫਿਰ ਕੇ ਦੁਨੀਆ ਸਮਝਾਈ ਗੁਰੂ ਨਾਨਕ ਸਾਹਿਬ।
ਤਾਂ ਮਹਿਲਾਂ ਨੂੰ ਦੇਖਣ ਆਉਂਦਾ ਰੱਬ, ਕੱਪੜੇ ਦੇਖਣ ਆਉਂਦਾ, ਬਰਾਦਰੀ ਪੁੱਛਣ ਆਉਂਦਾ, ਜਾਇਦਾਦਾਂ ਦੇਖਣ ਆਇਆ ਮੇਰਾ ਮਾਲਕ। ਇਹ ਅਣਜਾਣ ਦੁਨੀਆ ਗੁੰਮਰਾਹ ਹੋ ਚੁੱਕੀ ਹੈ। ਅਣਜਾਣ ਦੁਨੀਆ ਬਿਲਡਿੰਗਾਂ ਦੇਖਣ ਜਾਣਦੀ, ਡੇਰੇ ਦੇਖਣ ਜਾਣਦੀ, ਰੱਬ ਨੂੰ ਦੇਖਣ ਵਾਲੀ ਅੰਦਰਲੀ ਅੱਖ ਨਹੀਂ ਖੁੱਲੀ। ਰੱਬ ਨਹੀਂ ਦੇਖਦਾ। ਜੇ ਤੁਹਾਨੂੰ ਗੁਰੂ ਸ਼ਬਦ ਗੁਰ ਧਾਰਨਾ ਹੋਈ, ਤੁਹਾਡੇ ਘਰ ਬੈਠਣ ਨੂੰ ਜਗ੍ਹਾ ਨਹੀਂ। ਰੱਬ ਨੇ ਜਵਾਬ ਦਿੱਤਾ, ਤੇਰੇ ਘਰ ਮੈਂ ਪ੍ਰਗਟ ਨਹੀਂ ਹੁੰਦਾ, ਤੇਰੇ ਕੋਲ ਮੈਂ ਭੱਜ ਚੱਲਿਆ, ਤੈਨੂੰ ਨਾਲ ਮੈਂ ਮਿਲੂੰਗਾ ਨਹੀਂ, ਤੇਰੇ ਨਾਲ ਮੈਂ ਰਹੂੰਗਾ ਨਹੀਂ। ਰੱਬ ਇਹੋ ਜਿਹਾ ਨਹੀਂ ਹੈ। ਉਹਨੂੰ ਕੋਈ ਗਰੀਬ ਵੀਰ ਦਾ ਸਵਾਲ ਨਹੀਂ। ਸਾਡੀ ਰੋਟੀ ਪਾਣੀ, ਸਾਡੀਆਂ ਰੋਟੀ ਰੋਟੀਆਂ ਨਹੀਂ ਸੇਕੀਆਂ ਜਾਂਦੀਆਂ ਜੇ ਅਸੀਂ ਨਾ ਕਹੀਏ ਇਹਦੇ ਕੋਲ ਕੁਛ ਨਹੀਂ। ਉਹ ਬੰਦੇ ਕੋਲ ਨੇ, ਹਾਜ਼ਰ ਨੇ, ਫੁਰ ਨੇ, ਉਹਨਾਂ ਨੇ ਖਿਲਾਫ ਸਾਡੇ ਚੱਲਣਾ ਹੀ ਚੱਲਣਾ। ਇਸੇ ਬੰਦਿਆਂ ਨੂੰ ਕਹਿਣਾ ਚਲੋ ਘਰ ਨੂੰ, ਪਰ ਚਲੋ ਘਰ ਨੂੰ, ਇੱਥੇ ਕੀ ਕਰਦੇ ਹੋ? ਉਹ ਜਿਹਦੇ ਨਾਲ ਹੋਵੇ ਸਾਈਂ, ਉਹ ਕਦੇ ਵੀ ਨਾ ਡੋਲਦਾ। ਉਹ ਜਿਹਦੇ ਨਾਲ ਹੋਵੇ ਮਾਲਿਕ, ਉਹ ਤਾਂ ਕਦੇ ਵੀ ਨਾ ਡੋਲਦਾ। ਜਿਹਦੇ ਨਾਲ ਮਾਲਿਕ ਕਦੇ ਵੀ ਨਾ ਡੋਲਦਾ।
ਜਿਹਦੇ ਨਾਲ ਮਾਲਕ ਉਹ ਕਦੇ ਵੀ ਨਾ ਡੋਲਦਾ, ਜਿਹਦੇ ਨਾਲ ਮਾਲਕ ਉਹ ਕਦੇ ਵੀ ਨਾ ਡੋਲਦਾ।
ਉਹ ਜਿਹਦੇ ਨਾਲ ਹਰ ਜੀ ਉਹ ਤਾਂ ਕਦੇ ਵੀ ਨਾ ਡੋਲਦੇ। ਨਾ ਨਾਲ ਹਰ ਜੀ ਉਹ ਤਾਂ ਕਦੇ ਵੀ ਨਾ ਡੋਲਦੇ।
ਜਿਨ੍ਹਾਂ ਨਾਲ ਹਰ ਜੀ ਉਹ ਤਾਂ ਕਦੇ ਵੀ ਨਾ ਡੋਲਦੇ, ਜਿਨ੍ਹਾਂ ਨਾਲ ਹਰ ਜੀ ਉਹ ਤਾਂ ਕਦੇ ਵੀ ਨਾ ਡੋਲਦੇ।
ਹੁਣ ਗੱਲ ਇਹਨਾਂ ਨੂੰ ਪਛਾਣ ਨਹੀਂ। ਆ ਥੋੜੀ ਦੇਰ ਵਿਹਲੇ ਹੋ ਜਾਣਾ, ਇਹਨਾਂ ਨੂੰ ਜਦੀ ਕੰਮ ਲਾ ਦੇਣਾ ਫੁਰਨਿਆਂ ਨੇ, ਖਿਆਲਾਂ ਨੇ। ਨਹੀਂ ਭਾਈ ਤੂੰ ਕਾਰਡ ਬਣਵਾ ਲਿਆ, ਨਹੀਂ ਭਾਈ ਤੁਹਾਡਾ ਆਧਾਰ ਕਾਰਡ ਬਣ ਗਿਆ, ਤੁਹਾਡੇ ਕੱਚੇ ਮਕਾਨਾਂ ਦੇ ਫਾਰਮ ਭਰੇ ਗਏ। ਇਹ ਸਿਰਫ ਫਾਰਮ ਹੀ ਭਰਾਉਂਦੇ ਫਿਰੀ ਜਾਣਾ, ਦੇਣੇ ਵਾਲਾ ਇੱਕ ਪਰਮਾਤਮਾ, ਬੰਦਾ ਕੋਈ ਨਹੀਂ ਕਿਸੇ ਨੂੰ ਦੇ ਸਕਦਾ। ਭੁਲੇਖੇ 'ਚ ਕਿਹੜੇ 'ਚ ਪਏ ਹੋਏ ਓਏ ਲਾਚਾਰ ਲੋਕੋ, ਉਹ ਮੰਗਤੇ ਲੋਕੋ, ਗੁਰੂ ਤੋਂ ਬੇਮੁਖ ਲੋਕੋ, ਕਿਹਦੇ ਕੋਲ ਮੰਗਦੇ ਨੇ? ਕਬੀਰ ਜੀ ਕਹਿੰਦੇ ਦਰਬਾਰ ਉੱਪਰ ਖਰਚ ਮੰਗੈ, ਜੱਬੇ ਦੇ ਤੋ ਤੱਬੇ ਖਾ। ਇਹ ਆਲੇ ਦੁਆਲੇ ਲੱਭਦੇ ਫਿਰਦੇ ਨੇ, ਆਲੇ ਦੁਆਲੇ ਕੋਈ ਦਵੇ ਕੋਈ ਦਵੇ, ਪਰ ਜੱਗ ਦੇ ਮੰਗਤੇ ਨੇ, ਉਹ ਕਿਤੇ ਰੱਬ ਦੇ ਮੰਗਤੇ ਬਣ ਦੇਖੋ। ਰੱਬ ਦੇ ਰੱਬ ਕੋਲ ਮੰਗੋ, ਰੱਬ ਦੇ ਮੰਗਤੇ ਪਤਾ ਹੀ ਨਹੀਂ, ਗਿਆਨ ਹੀ ਨਹੀਂ। ਮੇਰੇ ਕੋਲ ਬੰਦੇ ਆ ਗਏ, ਮੈਂ ਚੋਲਾ ਮੋਢੇ ਤੇ ਰੱਖਿਆ, ਮੈਂ ਹਰਿਆਣੇ ਗਿਆ ਪੰਜ ਸਾਲ ਪਹਿਲਾਂ, ਉਹਨਾਂ ਦੇ ਬੱਚੇ ਜੇਲ੍ਹ 'ਚ ਦਿੱਤੇ ਗਏ ਅਮਰੀਕਾ 'ਚ। ਮੈਂ ਕਿਹਾ ਬਾਹਰ ਨਿਕਲ ਜਾਣਗੇ, ਉੱਥੇ ਪਾਠ ਕਰਾਇਓ ਤੇ ਨਾਲੇ ਉੱਥੇ ਜਾਨਵਰਾਂ ਦੀ ਸੇਵਾ ਕਰਵਾਇਓ ਜੰਗਲ 'ਚ। ਉਹ ਹੁਣ ਦਸ ਕੁ ਦਿਨ ਹੋ ਗਏ ਪਾਠ ਕਰਾਉਣ ਆਏ, ਮੈਂ ਇੱਥੇ ਬੈਠਾ। ਉਹ ਕਹਿੰਦੇ ਵੀ ਬਾਬਾ ਕਿੱਥੇ ਗਿਆ ਬਾਬਾ? ਉਹ ਰੱਬ ਨੂੰ ਵੀ ਬਾਬਾ ਹੀ ਦੱਸਦੇ ਨੇ ਰੱਬ ਨੂੰ। ਮੈਂ ਰੱਬ ਨਹੀਂ ਸੀ, ਮੇਰੇ ਰੱਬ ਦੀ ਜਿਹਨੇ ਕੰਮ ਕਰਿਆ ਉਹਦਾ ਨਾਂ ਨਹੀਂ ਲੈਣਾ ਹੁੰਦਾ ਇਹਨਾਂ ਬਾਬਾ। ਉਹ ਮੈਂ ਵੀ ਉਹਦਾ ਚੰਡੀਗੜ੍ਹ ਗਿਆ, ਮੇਰੇ ਅੱਗੇ ਉਹਨਾਂ ਇੱਕ ਡੱਬਾ, ਇੱਕ ਰੁਮਾਲਾ ਸਾਹਿਬ ਤੇ ਕੋਈ ਸੌ ਕੁ ਰੁਪਈਆ ਰੱਖਿਆ, ਦਬਾ ਦਬ ਚੱਕ ਲਿਆ ਉਹਨਾਂ ਨੇ। ਕਹਿੰਦੇ ਜੇ ਬਾਬਾ ਹੀ ਨਹੀਂ ਤੇ ਕੰਮ ਨਾ ਕਹਿੰਦੇ ਖਰਾਬ ਹੋ ਜਾਏ। ਮੈਂ ਕਿਹਾ ਬਹਿ ਜਾਓ, ਜਦੋਂ ਆਊਗਾ ਮੈਂ ਬੁਲਾ ਲਾਂਗਾ। ਉਹ ਇੱਥੇ ਮੈਂ ਬਚਨ ਕਰਨ ਲੱਗ ਗਿਆ ਲੋਕਾਂ ਦਾ, ਜਾ ਭਾਈ ਹੋ ਜਾਊ। ਉਹ ਉੱਠ ਕੇ ਕਹਿੰਦੇ ਉਹ ਕਿਹੜਾ ਬਾਬਾ ਹੈ? ਜੇ ਬੰਦਗੀ ਕਰਦਾ ਹੁੰਦਾ ਬੰਦਿਆ, ਤੂੰ ਸੰਤ ਪਛਾਣ ਲੈਂਦਾ, ਜੇ ਨਾਮ ਤੂੰ ਜਪਦਾ ਹੁੰਦਾ ਬੰਦਿਆ, ਸੰਤ ਪਛਾਣ ਲੈਂਦਾ।
ਨਾਮ ਤੂੰ ਜਪਦਾ ਹੁੰਦਾ ਬੰਦਿਆ,
ਬੰਦਿਆ, ਸੰਤ ਪਛਾਣ ਲੈਂਦਾ, ਉਹ ਰੱਬ ਪਛਾਣ ਲੈਂਦਾ।
ਨਾਮ ਤੂੰ ਜਪਦਾ ਹੁੰਦਾ ਬੰਦਿਆ, ਸੰਤ ਪਛਾਣ ਲੈਂਦਾ। ਨਾਮ ਤੂੰ ਜਪਦਾ ਹੁੰਦਾ ਬੰਦਿਆ, ਸੰਤ ਪਛਾਣ ਲੈਂਦਾ।
ਉਹ ਘਰ ਵਾਲੀ ਤੇਰੀ ਮੰਜੇ ਤੇ ਪਈ ਸੀ, ਬਚਨ ਕੀਤੇ ਸੰਤਾਂ ਨੇ। ਮਾਈ ਉੱਠ ਕੇ ਜਰਾ ਤੂੰ ਪਾਣੀ ਪੀ ਲੈ, ਤੈਨੂੰ ਸੰਤ ਬੁਲਾਉਂਦੇ ਨੇ, ਤੈਨੂੰ ਸੰਤ ਬੁਲਾਉਂਦੇ ਨੇ।
ਤੈਨੂੰ ਸੰਤ ਬੁਲਾਉਂਦੇ ਨੇ, ਤੈਨੂੰ ਸੰਤ ਬੁਲਾਉਂਦੇ ਨੇ।
ਪਾਣੀ ਪਿਲਾ ਕੇ ਮਾਤਾ ਨੂੰ ਉੱਥੇ ਤੁਰਦੀ ਕਰਦਾ ਸੀ। ਉਹ ਪਾਣੀ ਪਿਲਾ ਕੇ ਮਾਤਾ ਨੂੰ ਅਸਾਂ ਤੁਰਦੀ ਕਰਦਾ ਸੀ।
ਪਾਣੀ ਪਿਲਾ ਕੇ ਮਾਤਾ ਨੂੰ ਉਤੋਂ ਤੁਰਦੀ ਕਰਦਾ ਸੀ। ਪਾਣੀ ਪਿਲਾ ਕੇ ਮਾਤਾ ਨੂੰ ਉਤੋਂ ਤੁਰਦੀ ਕਰਦਾ ਸੀ।
ਉਹ ਮਹਿਲ ਮਕਾਨ ਜ਼ਮੀਨਾਂ ਪਿਆਰੇ, ਉਹ ਰੱਬ ਨੂੰ ਭੁਲਾ ਦਿੰਦੀਆਂ। ਮਹਿਲ ਮਕਾਨ ਜ਼ਮੀਨਾਂ ਪਿਆਰੇ, ਉਹ ਰੱਬ ਨੂੰ ਭੁਲਾ ਦਿੰਦੀਆਂ।
ਮਹਿਲ ਮਕਾਨ ਨਾ ਪਿਆਰੇ ਰੱਬ ਨੂੰ ਭੁਲਾ ਦਿੰਦੀਆਂ। ਮਹਿਲ ਮਕਾਨ ਜ਼ਮੀਨਾਂ ਪਿਆਰੇ ਰੱਬ ਨੂੰ ਭੁਲਾ ਦਿੰਦੀਆਂ।
ਉਹ ਮਾਇਆ ਚੰਦਰੀ ਸਭ ਤੋਂ ਵੱਡੀ, ਤਾਂ ਦੂਰੀ ਕਰ ਦਿੰਦੀ। ਮਾਇਆ ਚੰਦਰੀ ਸਭ ਤੋਂ ਮਾੜੀ, ਰੱਬ ਤੋਂ ਦੂਰੀ ਕਰ ਦਿੰਦੀ।
ਮਾਇਆ ਚੰਦਰੀ ਸਭ ਤੋਂ ਬੁਰੀ ਦੂਰੀ ਕਰ ਦਿੰਦੀ। ਮਾਇਆ ਚੰਦਰੀ ਸਭ ਤੋਂ ਬੁਰੀ ਦੂਰੀ ਕਰ ਦਿੰਦੀ।
ਉਹ ਬੰਦਿਆਂ ਨੂੰ ਜਦੋਂ ਕਿਸੇ ਨੇ ਕਿਹਾ ਇਹੀ ਸੰਤ ਨੇ, ਹਾਲਾਤ ਨੇ ਇਹੀ ਨੇ, ਅੰਨੇ ਗਿਆਨ ਦੇ ਅੰਨੇ ਦੂਰ। ਉਹ ਮਾਈ ਪਈ ਨੂੰ ਖੜੇ ਕਰਿਆ ਏ, ਉਹ ਬੱਚੇ ਉਹਦੇ ਰਹਾ ਕਰਾਤੇ। ਅੱਜ ਉਹ ਸੰਤ ਤੇ ਰੱਬ ਨੂੰ ਕਿਹੜਾ ਯਾਦ ਕਰੇਗਾ ਤੁਹਾਡੇ? ਮਾਇਆ ਧਾਰੀ ਅੰਨਾ ਬੋਲਾ, ਸ਼ਬਦ ਨਾ ਜਾਣੇ ਰੋਕ ਝੋਲਾ। ਮੈਨੂੰ ਇਹ ਨਹੀਂ ਕਿ ਮਾਇਆ ਨਾਲ ਗਿਆਨ ਆਏਗਾ, ਕਿ ਇਹਨਾਂ ਨੂੰ ਭੁੱਖੇ ਮਾਰਾਂਗੇ ਗਿਆਨ ਆਏਗਾ। ਇਹਨੂੰ ਸੰਗਤ ਕਰਾ ਕੇ ਸ਼ਬਦ ਨਾਲ ਜੋੜੋ ਤੇ ਇਹਨਾਂ ਨੂੰ ਲਾਈਟ ਮਿਲ ਜਾਏ, ਪ੍ਰਕਾਸ਼। ਇਹ ਐਵੇਂ ਹੀ ਮੁੰਡਾ ਬੜਾ ਵਧੀਆ, ਟੌਰ ਬੜੀ ਐ, ਕੋਲ ਆਏ। ਇਹ ਤਾਂ ਅੰਨੇ ਬੋਲੇ ਲੋਕ ਨੇ। ਤੁਹਾਤੋਂ ਜਿਹਦਾ ਜੋੜ ਹੁੰਦਾ ਜੁੜ ਜੋ। ਇੱਕ ਬੰਦਾ ਵੀ ਜੁੜ ਗਿਆ, ਸੰਤ ਨਾ ਕਹਾਵੇ, ਰੱਬ ਨਾ ਕਹਾਵੇ, ਮੱਥੇ ਨਾ ਟਿਕਾਵੇ, ਉਹ ਬਚਨ ਕਰਕੇ ਭਲਾ ਕਰਨ ਲੱਗ ਜਾਏਗਾ ਔਰ ਬੰਦਾ ਬਣ ਕੇ ਚੱਲੇ। ਆਉਂਦੀ ਅਕਲ ਚ ਗੱਲ? ਰੱਬ ਦੀ ਲੋੜ ਹੈ, ਰੱਬ ਭਲੇ ਲਈ ਆਉਂਦਾ, ਰੱਬ ਭਲਾ ਕਰਨ ਲਈ ਪ੍ਰਗਟ ਹੁੰਦਾ। ਔਖੀ ਹੈ ਮੰਜ਼ਿਲ ਫਕੀਰਾਂ ਦੀ, ਇੱਥੇ ਪਹੁੰਚਣਾ ਬੜਾ ਔਖਾ। ਲੋਕੋ, ਮੈਂ ਖਿਮਾ ਚਾਹੁੰਦਾ, ਮੈਂ ਟਾਈਮ ਘੰਟਾ ਕੀ ਲਾਇਆ ਕਰਨਾ, ਬਹੁਤਾ ਨਹੀਂ। ਮੈਨੂੰ ਪਤਾ ਬਚਨ ਕਮਾ ਨਹੀਂ ਸਕਦੇ। ਮੈਂ ਜਦੋਂ ਦੇਖਿਆ ਦਸ ਵਜੇ ਉੱਠਿਆ ਵੀ ਭਾਈ ਲੰਗਰ ਪਾਣੀ ਤਿਆਰ ਆ, ਕਹਿੰਦੀ ਪੰਜ ਸੌ ਬੰਦੇ ਦਾ ਤਿਆਰ। ਮੈਂ ਕਿਹਾ ਖਾਣ ਵਾਲਾ ਤਾਂ ਦਿਖਦਾ ਨਹੀਂ। ਮੈਂ ਸੋਚਿਆ ਨਹੀਂ ਕਹਿਣਗੇ ਭਾਈ ਬਾਹਰ ਗਰੀਬਾਂ ਨੂੰ ਵੰਡਿਓ, ਲੰਗਰ ਤਾਂ ਗੁਰੂ ਕਾ ਤਿਆਰ ਹੈ।
ਸੰਤ ਕਿੰਨਾ ਸੋਚਦੇ, ਸੰਤ ਕਿੰਨਾ ਦੌੜਦੇ, ਸੰਤ ਕਿੰਨਾ ਭੱਜਦੇ, ਸਾਨੂੰ ਪਤਾ ਹੀ ਨਹੀਂ ਵੀ ਸੰਤ ਕਰ ਕੀ ਰਹੇ। ਨਾ ਜਿਹੜਾ ਬਚਨ ਕਮਾਣ ਨਹੀਂ ਉਹ ਦਿੰਦਾ, ਉਹ ਬਚ ਜੀ ਤੂੰ ਮੇਰਿਆ ਮਨਾ। ਜਿਹੜਾ ਬਚਨ ਮਾਣ ਨਾ ਦੇਵੇ, ਅਜੇ ਤੂੰ ਇੱਕ ਬੰਦਿਆ।
ਜਿਹੜਾ ਬਚਨ ਕਮਾਉਣ ਨਾ ਦੇਵੇ, ਬਚ ਜੀ ਤੂੰ ਤੋਂ ਬੰਦਿਆ। ਜਿਹੜਾ ਬਚਨ ਕਮਾਉਣ ਨਾ ਦੇਵੇ, ਬਚ ਜੀ ਤੂੰ ਤੋਂ ਬੰਦਿਆ।
ਜਿਹੜਾ ਰੱਬ ਕੋਲੋਂ ਦੂਰ ਬੰਦੇ ਰੱਖਦਾ, ਉਹ ਬਚ ਜੀ ਤੂੰ ਤੋਂ ਬੰਦਿਆ। ਜਿਹੜਾ ਰੱਬ ਕੋਲੋਂ ਦੂਰ ਤੈਨੂੰ ਰੱਖਦਾ, ਤੇ ਕੋਲੋਂ ਬਚ ਬੰਦਿਆ।
ਜਿਹੜਾ ਰੱਬ ਕੋਲੋਂ ਦੂਰ ਤੈਨੂੰ ਰੱਖਦਾ, ਬਚ ਜੀ ਤੂੰ ਤੋਂ ਬੰਦਿਆ। ਜਿਹੜਾ ਰੱਬ ਕੋਲੋਂ ਦੂਰ ਤੈਨੂੰ ਰੱਖਦਾ, ਬਚ ਜੀ ਤੂੰ ਤੋਂ ਬੰਦਿਆ।
ਉਹ ਮੰਦੇ ਨੇ ਖਿਆਲ ਦੂਰ ਕਰੀਦੇ, ਉਹ ਬਚ ਜਾਈਂ ਇਹਨਾਂ ਕੋਲੋਂ ਤੂੰ। ਬੰਦੇ ਮੰਦੇ ਨੇ ਖਿਆਲ ਦੂਰ ਰੱਖਦੇ, ਤੇ ਤੂੰ ਇਹਨਾਂ ਕੋਲੋਂ ਤੂੰ।
ਜਿਹੜੇ ਬੰਦੇ ਨੇ ਖਿਆਲ ਦੂਰ ਰੱਖਦੇ, ਬਚ ਜੀ ਤੂੰ ਤੋਂ ਬੰਦਿਆ। ਜਿਹੜੇ ਬੰਦੇ ਨੇ ਖਿਆਲ ਦੂਰ ਰੱਖਦੇ, ਬਚ ਜੀ ਤੂੰ ਤੋਂ ਬੰਦਿਆ।
ਉਹ ਮੰਦੇ ਨੇ ਖਿਆਲ ਦੂਰ ਰੱਖਦੇ, ਬਚਦੀ ਤੂੰ ਇਹਨਾਂ ਤੋਂ ਏ, ਇਹ ਤਾਂ ਮੰਦੇ ਨੇ ਖਿਆਲ ਦੂਰ ਕਰੀਦੇ, ਤੇ ਆ ਖਿਆਲਾਂ ਬਚ ਨਹੀਂ।
ਖਿਆਲ ਦੂਰ ਰੱਖ ਵੇ, ਬਚਦੀ ਤੂੰ ਇਹਨਾਂ ਤੋਂ ਮਨਾ। ਤੇਰੇ ਮੰਦੇ ਨੇ ਖਿਆਲ ਦੂਰ ਰੱਖ ਵੇ, ਬਚਦੀ ਤੂੰ ਇਹਨਾਂ ਤੋਂ ਮਨਾ।
ਲੋਕਾਂ ਨੂੰ ਐ ਕਿ ਸੰਤ ਤੋੜਦੇ ਨੇ, ਨਾ ਤਾਂ ਇਹਨਾਂ ਨੇ ਨਿਆਣਿਆਂ ਨੂੰ ਪੜ੍ਹਨ ਦੇਣਾ, ਨਾ ਇਹਨਾਂ ਦੇ ਵਿਆਹ ਹੋਣ ਦੇਣੇ ਆ। ਬੱਲਿਓ ਚਲੋ ਸ਼ੇਰੋ, ਇੱਥੇ ਤੱਕ ਖੜੇ ਹੋ ਗਏ ਨੇ ਪੂਰੇ। ਤੁਸੀਂ ਵਾਲ ਦੇ ਉੱਤੇ ਦੁਨੀਆ ਬੈਠੀ, ਇਹ ਦੁਨੀਆ ਦੇ ਦਿਲਾਂ ਦੇ ਹਵਾਲੇ ਦੇਖੋ। ਪਰਮਾਤਮਾ ਦੀ ਕੋਈ ਕਿਣਕਾ ਰੱਖਿਆ ਕੋਲ ਪ੍ਰਗਟ ਕਰਿਆ, ਸਭ ਨੇ ਗੁਰੂ ਧਾਰਨ ਕਰ ਲਏ, ਆਖੇ ਲੱਗੇ, ਦਿਨ ਰਾਤ ਮਾਲਕ ਨੂੰ ਵਿਛੋੜ ਕੇ ਧੰਦਿਆਂ ਚ ਗਲਤਾਨ ਹੋਏ ਭੱਜੇ ਫਿਰਦੇ। ਸੰਤ ਸੱਚ ਬੋਲਦੇ ਕਿਹੜੇ ਸੰਤ ਉਹ ਕੌਣ ਕਹਿੰਦੇ ਆ? ਉਹ ਮੰਦਿਆ ਖਿਆਲਾਂ ਨੇ ਰੱਬ ਕੋਲੋਂ ਦੂਰ ਕਰਿਆ, ਮੰਦਿਆ ਖਿਆਲਾਂ ਨੇ ਤੈਨੂੰ ਰੱਬ ਕੋਲੋਂ ਦੂਰ ਕਰਿਆ ਬੰਦਿਆ ਤੇਰਿਆਂ ਖਿਆਲਾਂ ਨੇ।
ਤੈਨੂੰ ਰੱਬ ਕੋਲੋਂ ਦੂਰ ਕਰਿਆ ਬੰਦਿਆ, ਮੰਦਿਆਂ ਖਿਆਲਾਂ ਨੇ। ਤੈਨੂੰ ਰੱਬ ਕੋਲੋਂ ਦੂਰ ਕਰਿਆ ਬੰਦਿਆ, ਮੰਦਿਆਂ ਖਿਆਲਾਂ ਨੇ।
ਉਹ ਕੱਲੀ ਖਾਲੇ ਵਿੱਚ ਨੱਚਦੀ ਪਈ ਆਤਮਾ, ਕੱਲੀ ਖਾਲੇ ਵਿੱਚ ਪਈ ਨੱਚਦੀ ਆਤਮਾ। ਅਜੇ ਵੀ ਨਾ ਡੋਲੇ ਨਾਲ ਸਾਈਂ ਮੇਰਾ ਵੇਖਦਾ, ਅਜੇ ਵੀ ਨਾ ਡੋਲੇ ਉਹ ਮਾਲਿਕ ਮੇਰਾ ਦੇਖਦਾ।
ਕਦੇ ਵੀ ਨਾ ਡੋਲੇ ਮਾਹੀ ਮੇਰਾ ਦੇਖਦਾ, ਕਦੇ ਵੀ ਨਾ ਡੋਲੇ ਮਾਹੀ ਮੇਰਾ ਦੇਖਦਾ।
ਮੈਨੂੰ ਕਹਿਣ ਲੱਗਾ ਬਾਬਾ ਜੀ, ਮੈਂ ਦੱਸ ਭਾਈ, ਕਹਿੰਦਾ ਸੈਕਟਰੀ ਬਣਾ, ਪ੍ਰਧਾਨ ਬਣਾ, ਕੋਈ ਖਜ਼ਾਨਚੀ ਬਣਾ, ਕੋਈ ਸਮਾਨ ਵਾਲਾ ਬਣਾ, ਕੋਈ ਡਰਾਈਵਰ ਰੱਖ, ਕੱਲਾ ਜਾਂਦਾ। ਮੈਂ ਕਿਹਾ ਗੱਲ ਸੁਣ ਲੈ ਮੇਰੀ, ਮੈਂ ਵਾਅਦਾ ਕਰਿਆ ਉਹਦੇ ਨਾਲ, ਜੇ ਗੱਡੀ ਲੈਣੀ ਤਾਂ ਮੈਂ ਡਰਾਈਵਰ ਨਹੀਂ ਲੈਣਾ ਤੇਰੇ ਕੋਲ। ਸੌਦਾ ਸਮਾਨ ਸਬਜ਼ੀ ਗੱਡੀ ਮੈਂ ਇਕੱਲਾ ਹੀ ਲੈ ਕੇ ਜਾਊਂਗਾ, ਆਟੇ ਤੱਕ ਲਿਆਉਂਗਾ। ਮੈਂ ਮੈਂ ਆਪਣੇ ਮਾਲਕ ਨਾਲ ਗੱਲ ਕਰਦਾ ਸੀ, ਕਹਿੰਦਾ ਵੀ ਤੈਨੂੰ ਡਰ ਨਹੀਂ? ਉਹ ਕਹਿੰਦਾ ਜਾ ਤੂੰ ਮੇਰੇ ਵੱਲ ਹੈ ਤੋ ਕਿਆ ਪਛੰਦਾ, ਉਹ ਸਭ ਤੈਨੂੰ ਸੌਂਪਿਆ, ਅੱਜ ਮੈਂ ਤੇਰਾ ਬੰਦਾ, ਮੈਂ ਤਾਂ ਤੇਰਾ ਤੇਰਾ ਕਹੋ ਨਾ, ਜਿਹੜੇ ਅੰਦਰਲੇ ਤੁਹਾਡੇ ਖਿਆਲ ਫੁਰਨੇ, ਤੁਹਾਡੀਆਂ ਵਿਚਾਰਾਂ, ਆਪਣੇ ਆਪ ਨੂੰ ਲੈਂਡਲਾਰਡ ਕਹਾਉਂਦੇ, ਇਹ ਫੁਰਨਾਂ ਨੂੰ ਦਬਾਓ ਨਾ। ਤੁਸੀਂ ਤਾਂ ਸੰਗਤ ਕਰਦੇ, ਸਤਸੰਗ ਸੁਣਦੇ, ਮੈਂ ਤਾਂ ਗਿਆ ਨਹੀਂ ਕਿਤੇ ਕਦੇ। ਜਦ ਤੱਕ ਫੁਰਨੇ ਨਹੀਂ ਦਬਦੇ, ਤੁਸੀਂ ਲੋਕੋ ਕੱਖ ਨਹੀਂ ਕਰ ਸਕਦੇ। ਜਦ ਫੁਰਨੇ ਦਬ ਗਏ, ਖਿਆਲ ਸ਼ੁੱਧ ਹੋ ਗਏ, ਮਾਲਕ ਦੀ ਆਤਮਾ ਬਣ ਗਈ, ਫਿਰ ਮਾਲਕ ਨਾਲ ਭੱਜਾ ਫਿਰੇਗਾ। ਤੇਰੀ ਉਮਰ ਸੌ ਸਾਲ ਦੀ ਹੋ ਜਾਏ, ਇਹਨੂੰ ਲੜਾਈ ਫਿਰੇਗਾ ਤੇਰਾ ਮਾਲਕ। ਤੇਰਾ ਮਾਲਕ ਮੇਰੀ ਉਮਰ ਕਿੰਨੀ, ਆਵਾਜ਼ ਕਿੰਨੀ ਸੁੰਦਰ ਦੇ ਰਿਹਾ ਆ। ਮਿਆਉ ਮਿਆਉ ਕਰਦੇ ਪਿੱਛੇ ਕੱਲ੍ਹ ਦੇ ਛੋਕਰੂ ਮਿਆਉ ਮਿਆਉ, ਆਵਾਜ਼ ਕਿੰਨੀ ਇਹਦੀ। ਉਹਨੇ ਕਿਹਾ ਬੇਟਾ ਸ਼ਰੀਰ ਮੈਂ ਬੋਲੂੰਗਾ, ਤੂੰ ਘਬਰਾਣਾ ਨਹੀਂ, ਤੂੰ ਮੇਰਾ ਦਿਲ ਘਬਰਾਣਾ ਨਹੀਂ। ਮੈਂ ਫਿਰ ਵੀ ਖੁਸ਼ੀ ਹੋ ਗਿਆ, ਪਰਮਾਤਮਾ ਮੈਨੂੰ ਨੌਕਰ ਬਣਾ।
ਮਾਲਕ ਨਾ ਬਣੋ, ਮਕਾਨਾਂ ਜਾਇਦਾਦਾਂ ਬੱਚਿਆਂ ਮਗਰ ਨਾ ਪਾਓ, ਮੇਰੇ ਇੱਕ ਵਾਰੀ ਮਾਲਕ ਨੂੰ ਮਿਲ ਜਾਓ। ਤੁਸੀਂ ਐਡੇ ਨਜ਼ਾਰੇ 'ਚ ਚਲੇ ਜਾਓਗੇ, ਦਿਨ ਰਾਤ ਆਨੰਦ, ਦਿਨ ਰਾਤ ਮਨ ਖਿੜਿਆ ਰਹੇਗਾ, ਦਿਨ ਰਾਤ ਖੁਸ਼ੀਆਂ ਚੜ੍ਹੀਆਂ ਰਹਿਣਗੀਆਂ। ਮੇਰਾ ਮਾਲਕ ਇਤਨਾ ਅੱਛਾ ਹੈ, ਕੋਈ ਪਹਿਰਾਵਾ, ਕੋਈ ਭਗਵੇਂ, ਕੋਈ ਕੱਪੜੇ, ਉਹ ਲਾਦ ਨਾ ਭੱਜ ਕੇ ਦਿਖਾ, ਇਹਨਾਂ 'ਚ ਨਹੀਂ ਵੜਿਆ ਹੋਇਆ। ਉਹ ਬਾਹਰੋਂ ਤੂੰ ਦਿਖਾਵੇ ਕਰਦਾ, ਤੇਰੇ ਅੰਦਰੋਂ ਪਾਪ ਨਾ ਜਾਵੇ। ਬਾਹਰ ਕੀ ਦਿਖਾਵੇ ਕਰਦਾ, ਬੰਦੇ ਅੰਦਰੋਂ ਪਾਪ ਨਾ ਜਾਵੇ। ਬਾਹਰੋਂ ਕੀ ਦਿਖਾਵੇ ਕਰਦਾ।
ਅੰਦਰੋਂ ਪਾਪ ਨਾ ਜਾਵੇ।